ਅੱਜ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਰਹਿੰਦੇ ਗਰੀਬ ਪਰਿਵਾਰ, ਜਿਹੜੇ ਕਿ ਬੜੇ ਲੰਬੇ ਸਮੇਂ ਤੋਂ ਮੰਗ ਕਰਦੇ ਸੀ ਕਿ ਉਹਨਾਂ ਦਾ ਵੀ ਕਦੇ ਘਰ ਬਣੂਗਾ, ਕੋਈ ਉਹਨਾਂ ਦੇ ਵੀ ਘਰਾਂ ਦੀ ਕੋਈ ਸਾਰ ਲਊਗਾ, ਤੇ ਉਹ 321 ਘਰਾਂ ਦੇ ਕਰੀਬ ਜਿਹੜਾ ਹੈਗਾ ਅੱਜ ਉਹਨਾਂ ਨੂੰ ਸੈਂਕਸ਼ਨ ਲੈਟਰ ਅੱਜ ਦੇਣੇ ਆ, ਕਿਉਂਕਿ ਉਹਨਾਂ ਦੇ ਘਰਾਂ ਦੀ ਹਾਲਤ ਜਿਹੜੀ ਆ ਉਹ ਬਹੁਤ ਖਰਾਬ ਆ। ਔਰ ਉਸ ਖਰਾਬ ਹਾਲਤ ਨੂੰ ਦੇਖਦੇ ਹੋਏ ਅੱਜ ਅਸੀਂ ਮਾਨਯੋਗ ਕੇਂਦਰ ਸਰਕਾਰ ਦਾ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹਨਾਂ ਦੀ ਬਾਂਹ ਫੜੀ ਆ, ਜਿਨ੍ਹਾਂ ਨੇ ਇਹਨਾਂ ਦੇ ਦੁੱਖ ਨੂੰ ਸੁਣਿਆ ਔਰ ਬੜੇ ਲੰਬੇ ਸਮੇਂ ਤੋਂ ਇਹ ਤੜਫ ਰਹੇ ਸੀ ਕਿ ਕੋਈ ਆਵੇਗਾ, ਕੋਈ ਸਾਡੀ ਬਾਂਹ ਫੜੇਗਾ। ਔਰ ਇਹ ਜਿਹੜਾ ਮੁੱਦਾ ਸੀ ਮੇਰੇ ਵੱਲੋਂ ਵਿਧਾਨ ਸਭਾ ਦੇ ਵਿੱਚ ਵੀ ਚੁੱਕਿਆ ਗਿਆ ਸੀ, ਕਿਉਂਕਿ ਬੜੇ ਲੰਬੇ ਸਮੇਂ ਤੋਂ ਜਿਹੜੀਆਂ ਸਾਈਟਾਂ ਸੀਗੀਆਂ ਉਹ ਬੰਦ ਸੀਗੀਆਂ ਤੇ ਉਸ ਮੁੱਦਾ ਚੁੱਕਣ ਤੋਂ ਬਾਅਦ ਸਾਈਟਾਂ ਵੀ ਖੁੱਲ੍ਹੀਆਂ ਤੇ ਸਾਡੇ ਗਰੀਬ ਪਰਿਵਾਰਾਂ ਦੇ ਜਿਹੜੇ ਮਕਾਨ ਸੀ ਉਹ ਇਸ ਦੇ ਵਿੱਚ ਪਾਸ ਹੋਏ ਨੇ। ਬਾਕੀ ਕੁਝ ਹਜੇ ਪਰਿਵਾਰ ਰਹਿੰਦੇ ਨੇ ਸਾਡੇ, ਉਹ ਧਿਆਨ ਦੇ ਵਿੱਚ ਨੇ, ਅਸੀਂ ਉਹਨਾਂ ਦੀਆਂ ਲਿਸਟਾਂ ਬਣਾਈਆਂ ਹੋਈਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੈਕੰਡ ਫੇਜ਼ ਹੋਏਗਾ, ਉਹ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਘਬਰਾਉਣ ਦੀ ਲੋੜ ਨਹੀਂ, ਤੁਹਾਡੇ ਵੀ ਜਿਹੜੇ ਨਾਂ ਨੇ ਉਹ ਉਹਦੇ ਵਿੱਚ ਪਾਏ ਜਾਣਗੇ। ਜਿਹੜਾ ਵੀ ਜੈਨੂਅਨ ਹੋਏਗਾ, ਜਿਹਦਾ ਕੋਈ ਘਰ ਦੀ ਕੋਈ ਨੁਕਸਾਨ ਹੋਇਆ ਹੋਏਗਾ, ਕਿਸੇ ਦਾ ਬਾਲਾ ਗਿਰਿਆ ਜਾਂ ਕਿਸੇ ਦੀ ਕੋਈ ਘਰ ਦਾ ਨੁਕਸਾਨ ਹੋਇਆ, ਉਹਨਾਂ ਦੇ ਸਾਰੇ ਘਰਾਂ ਨੂੰ ਠੀਕ ਕਰਨਾ ਆਮ ਆਦਮੀ ਪਾਰਟੀ ਦਾ ਫਰਜ਼ ਆ ਤੇ ਅਸੀਂ ਉਹਨਾਂ ਨੂੰ ਠੀਕ ਕਰਾਂਗੇ। ਤੇ ਇਹ ਕੋਈ ਅਸੀਂ ਇਹਨਾਂ ਤੇ ਅਹਿਸਾਨ ਨਹੀਂ ਹੈ, ਇਹ ਇਹਨਾਂ ਦਾ ਕਰਜ਼ਾ ਵਾ, ਉਹ ਅਸੀਂ ਕਰਜ਼ਾ ਉਤਾਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜਿਹੜੇ ਕਿੰਨੇ ਟਾਈਮ ਦੇ ਵਿੱਚ ਜਿਹੜੇ ਇਹਨਾਂ ਲੋਕਾਂ ਦੇ ਜਿਹੜਾ ਘਰਾਂ ਨੂੰ ਬਣਾਇਆ ਜਾਊਗਾ ਜੀ, ਕਿੰਨੇ?
ਇਹਦੇ ਵਿੱਚ ਇਹ ਤਕਰੀਬਨ ਬੜੀ ਜਲਦੀ ਇਹਨਾਂ ਦੀ ਪਹਿਲੀ ਕਿਸ਼ਤ ਇਹਨਾਂ ਦੇ ਖਾਤਿਆਂ 'ਚ ਆ ਜਾਣੀ ਆ ਤੇ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਉਹ ਪਹਿਲੀ ਕਿਸ਼ਤ ਨੂੰ ਖਰਚ ਲੈਣਗੇ, ਜਿੰਨੀ ਜਲਦੀ ਉਹ ਖਰਚਣਗੇ, ਉਸ ਤੋਂ ਬਾਅਦ ਦੂਜੀ ਕਿਸ਼ਤ ਉਹਨਾਂ ਦੀ ਪੈ ਜਾਏਗੀ। ਇਹ ਇੱਕ ਪ੍ਰੋਸੈਸ ਵਾਈਜ਼ ਆ, ਕਿਸੇ ਬੰਦੇ ਨੇ 10 ਦਿਨਾਂ 'ਚ ਖਰਚ ਲਈ ਤਾਂ 10 ਦਿਨਾਂ ਬਾਅਦ ਅਗਲੇ ਪੈਸੇ ਪੈ ਜਾਣੇ ਆ। ਕਈ ਵਾਰ ਕਿਸੇ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਉਹ ਮਹੀਨਾ ਲਾ ਦਿੰਦਾ, ਤੇ ਉਹਦੇ ਵਿੱਚ ਫਿਰ ਉਹ ਟਾਈਮ ਉਸ ਹਿਸਾਬ ਦੇ ਨਾਲ ਹਰੇਕ ਬੰਦੇ ਦਾ ਆਪੋ ਆਪਣਾ ਡਿਊਰੇਸ਼ਨ ਆ। ਜਿਵੇਂ ਜਿਵੇਂ ਉਹਦੀ ਦੀ ਕੰਪਲੀਸ਼ਨ ਹੁੰਦੀ ਜਾਏਗੀ, ਉਹਨਾਂ ਦੀ ਫੋਟੋ ਖਿੱਚ ਕੇ ਅੱਗੇ ਜਾਂਦੀ ਜਾਏਗੀ ਤੇ ਉਸੇ ਤਰੀਕੇ ਦੇ ਨਾਲ ਸਮੇਂ-ਸਮੇਂ ਤੇ ਉਹਨਾਂ ਦੇ ਜਿਹੜੇ ਪੈਸੇ ਆ ਉਹ ਉਹਨਾਂ ਨੂੰ ਪੈਂਦੇ ਜਾਣਗੇ।
ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਆ। ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਗਿਰੇ ਮਕਾਨਾਂ ਵਾਸਤੇ ਸਾਨੂੰ ਮਦਦ ਕੀਤੀ ਹੈ ਸਾਡੀ।
ਕੀ ਕਿ ਤੁਹਾਡੇ ਮਕਾਨ ਕਦ ਗਿਰ ਗਏ ਸੀਗੇ ਜੀ?
ਮੀਂਹਾਂ ਕਾਰਨ ਸਾਡੇ ਮਕਾਨ ਗਿਰ ਗਏ, ਜ਼ਿਆਦਾ ਮੀਂਹ ਪੈਣ ਕਾਰਨ ਸਾਡਾ ਮਕਾਨ ਗਿਰ ਗਿਆ ਸੀਗਾ।
ਤੇ ਹੁਣ ਜੀ ਤੁਹਾਨੂੰ ਕੀ ਚੈੱਕ ਦਿੱਤੇ ਜਾ ਰਹੇ ਨੇ, ਕੀ ਹੈਗਾ ਜੀ?
ਹਾਂਜੀ।
ਕੀ ਕਹਿਣਾ ਚਾਹੇਂਗੇ ਉਹ ਸਰਕਾਰ ਬਾਰੇ?
ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਹੈ।
ਜੇ ਕਿਸੇ ਦੇ ਖਿਲਾਫ ਕੋਈ ਗੱਲ
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ, ਐਮਐਲਏ ਸਾਹਿਬ ਦਾ, ਬਹੁਤ ਬਹੁਤ ਜ਼ਿਆਦਾ
ਬੱਚਾ ਸਮਝ ਕੇ ਮਾਫ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਕੀ ਨਾਮ ਹੈ ਤੁਹਾਡਾ ਜੀ?
ਹਰਪ੍ਰੀਤ ਕੌਰ।
ਕਿਹੜਾ ਪਿੰਡ ਹੈ ਤੁਹਾਡਾ?
ਕਢਾਣੀ ਕਲਾਂ।
ਅੱਜ ਕੀ ਕਰਨ ਆਏ ਹੋ ਉੱਥੇ ਤੁਸੀਂ?
ਇੱਥੇ ਜੀ ਮਕਾਨਾਂ ਲਈ ਸੱਦਿਆ ਸੀਗਾ। ਧੰਨਵਾਦ ਕਰਦੇ ਉਹਨਾਂ ਨੇ ਜਿਨ੍ਹਾਂ ਨੇ ਸਾਨੂੰ
ਕਿੰਨੇ ਮਕਾਨ ਕਦ ਗਿਰ ਗਿਆ ਸੀ ਤੁਹਾਡਾ ਜੀ?
ਮੀਂਹਾਂ 'ਚ ਗਿਰ ਗਏ ਸੀ।
ਤੇ ਹੁਣ ਸਰਕਾਰ ਕੀ ਮਦਦ ਦੇ ਰਹੀ ਹੈ, ਕੀ ਹੈਗਾ ਜੀ?
ਹਾਂਜੀ, ਮਦਦ ਦੇ ਰਹੇ।
ਕੀ ਕਹਿਣਾ ਚਾਹੇਂਗੇ ਜੀ?
ਬਹੁਤ ਬਹੁਤ ਧੰਨਵਾਦ ਜੀ।
ਕੀ ਨਾਮ ਹੈ ਜੀ ਤੁਹਾਡਾ?
ਜੀ, ਗੁਰਪ੍ਰੀਤ ਕੌਰ।
ਅੱਜ ਜਿਹੜਾ ਉਰੇ ਚੈੱਕ ਵੰਡੇ ਜਾ ਰਹੇ ਨੇ, ਕਾਹਦੇ ਵੰਡੇ ਜਾ ਰਹੇ ਨੇ, ਕੀ ਕਹਿਣਾ ਚਾਹੇਂਗੇ?
ਹਾਂਜੀ, ਜਿਹੜੇ ਹੜ੍ਹਾਂ ਦੇ ਦੌਰਾਨ ਮਕਾਨ ਬਹੁਤ ਜ਼ਿਆਦਾ ਖਰਾਬ ਹੋ ਗਏ ਸੀ ਜਾਂ ਡਿੱਗ ਗਏ ਸੀਗੇ ਜੀ, ਤੇ ਐਮਐਲਏ ਸਰ ਦੀ ਕਿਰਪਾ ਨਾਲ ਤੇ ਪੰਜਾਬ ਸਰਕਾਰ ਦੀ ਉਹਦੇ ਨਾਲ ਵੀ ਅਸੀਂ ਸਾਰਿਆਂ ਦੇ ਫਾਰਮ ਭਰੇ ਤੇ ਤਕਰੀਬਨ ਸਾਰਿਆਂ ਨੂੰ ਇਹ ਸਹੂਲਤ ਮਿਲ ਰਹੀ ਆ ਵੀ ਉਹਨਾਂ ਦੇ ਜਿਹੜੇ ਡਿੱਗ ਚੁੱਕੇ ਮਕਾਨ ਸੀਗੇ ਤੇ ਉਹਨਾਂ ਨੂੰ ਨਵੇਂ ਤਰੀਕੇ ਨਾਲ ਬਣਾਉਣ ਦੇ ਲਈ ਨਵੇਂ ਸਿਰਿਓਂ, ਤੇ ਪੰਜਾਬ ਸਰਕਾਰ ਤੇ ਐਮਐਲਏ ਗਿਆਸਪੁਰਾ ਸਰ ਜੀ ਹਲਕਾ ਪੈਲ ਤੇ ਬਲਾਕ ਦੋਰਾਹਾ ਤੋਂ ਉਹਨਾਂ ਦੀ ਮਦਦ ਕਰ ਰਹੇ ਨੇ ਤੇ ਅੱਜ ਉਹਨਾਂ ਦੇ ਹੀ ਚੈੱਕ ਵੰਡੇ ਜਾ ਰਹੇ ਨੇ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਮਕਾਨ ਪੂਰੀ ਤਰ੍ਹਾਂ ਖਤਮ ਹੋ ਚੁੱਕੇ ਸੀ, ਡਿੱਗ ਚੁੱਕੇ ਸੀ ਤੇ ਸਿਰ ਉੱਤੋਂ ਛੱਤਾਂ ਜਾ ਚੁੱਕੀਆਂ ਸੀ।
ਕਿੰਨੇ ਕੁ ਮਕਾਨਾਂ ਦਾ ਅੱਜ ਇੱਥੇ ਵੰਡਣਗੇ ਪੱਤਰ?
ਹਾਂਜੀ, ਘੱਟ ਤੋਂ ਘੱਟ ਜੀ ਅਸੀਂ 200-300 ਮਕਾਨ ਦੇ ਫਾਰਮ ਭਰੇ ਸੀਗੇ ਜੀ, ਤੇ ਸਰ ਐਮਐਲਏ ਸਰ ਮਨਵਿੰਦਰ ਸਿੰਘ ਗਿਆਸਪੁਰਾ ਜੀ ਦੀ ਦੇਣ ਆ ਇਹ ਵੀ ਉਹਨਾਂ ਨੇ ਸਾਰੇ ਘਰਾਂ ਦੇ ਪਹਿਲਾਂ ਮੌਕੇ ਦਿਖਾਏ, ਜਾਇਜ਼ਾ ਲਿਆ ਤੇ ਸਾਰਿਆਂ ਦੇ ਪਾਸ ਕਰਕੇ ਅੱਜ ਉਹਨਾਂ ਨੂੰ ਇੱਥੇ ਇਸ ਪ੍ਰੋਗਰਾਮ ਵਿੱਚ ਸੱਦਿਆ ਤੇ ਉਹਨਾਂ ਨੂੰ ਚੈੱਕ ਵੰਡੇ ਜਾਣੇ ਆ ਗਰੀਬ ਪਰਿਵਾਰਾਂ ਨੂੰ ਤੇ ਉਹ ਨਵੇਂ ਸਿਰਿਓਂ ਆਪਣੇ ਮਕਾਨ ਉਸਾਰ ਸਕਣ ਜੀ।
ਠੀਕ ਹੈ। ਅੱਜ ਜਿਹੜੇ ਜੀ ਉਰੇ ਮਕਾਨ ਗਿਰਿਆਂ ਦੇ ਹੜ੍ਹਾਂ ਦੇ ਵਿੱਚ ਸਰਕਾਰ ਵੱਲੋਂ ਚੈੱਕ ਦਿੱਤੇ ਜਾ ਰਹੇ, ਕੀ ਕਹਿਣਾ ਚਾਹੇਂਗੇ?
ਸਰ, ਅਸੀਂ ਐਮਐਲਏ ਸਾਹਿਬ ਮਨਵਿੰਦਰ ਸਿੰਘ ਗਿਆਸਪੁਰਾ ਜੀ ਦਾ ਧੰਨਵਾਦ ਕਰਦੇ ਹਾਂ। ਇੱਥੇ ਅੱਜ ਚੈੱਕ ਵੰਡੇ ਜਾ ਰਹੇ ਨੇ। ਹੜ੍ਹਾਂ ਦੌਰਾਨ ਜਿਹੜੇ ਮਕਾਨ ਡਿੱਗ ਚੁੱਕੇ ਸੀ, ਅੱਜ ਸਰ ਉਹਨਾਂ ਨੂੰ ਪਾਸ ਕਰਵਾ ਕੇ ਉਹਨਾਂ ਨੂੰ ਮਦਦ ਦੇ ਰਹੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇਹਨਾਂ ਨੇ।